ਜਰਗ ਦਾ ਮੇਲਾ ਪੰਜਾਬ ਦੇ ਪ੍ਰਸਿੱਧ ਮੇਲਿਆਂ ਦੇ ਵਿੱਚੋਂ ਇੱਕ ਹੈ ਤੇ ਇਸ ਮੇਲੇ ਦਾ ਜ਼ਿਕਰ ਕਈ ਗੀਤਾਂ ਦੇ ਵਿੱਚ ਵੀ ਵੇਖਣ ਨੂੰ ਮਿਲਦਾ ਹੈ। ਦਰਅਸਲ ਇਹ ਮੇਲਾ ਜੋ ਕਿ ਚੇਤ ਮਹੀਨੇ ਦੇ ਪਹਿਲੇ ਮੰਗਲਵਾਰ ਪਿੰਡ ਜਰਗ ਯਾਨੀ ਕਿ ਮਲੇਰਕੋਟਲਾ ਖੰਨਾ ਸੜਕ ਜ਼ਿਲ੍ਹਾ ਲੁਧਿਆਣਾ ਵਿਖੇ ਲੱਗਦਾ ਹੈ। ਜਰਗ ਦਾ ਮੇਲਾ ਮਾਤਾ ਸ਼ੀਤਲਾ ਰਾਣੀ ਨੂੰ ਪਤਿਆਉਣ ਦੇ ਲਈ ਲਾਇਆ ਜਾਂਦਾ ਹੈ। ਮਾਤਾ ਸ਼ੀਤਲਾ ਦੀ ਪੂਜਾ ਸਮੇਂ ਮੇਲੇ ਤੋਂ ਇੱਕ ਦਿਨ ਪਹਿਲਾਂ ਗੁਲਗੁਲੇ ਪਕਾਏ ਜਾਂਦੇ ਨੇ ਤੇ ਦੂਜੇ ਦਿਨ ਬਾਸੀ ਹੋਣ ਤੇ ਮਾਤਾ ਦੇ ਮੰਦਰ ਤੇ ਚੜਾਉਣ ਉਪਰੰਤ ਮੰਦਰ ਦੇ ਬਾਹਰ ਖੜੇ ਮਾਤਾ ਦੇ ਵਾਹਨ ਖੋਤਿਆਂ ਨੂੰ ਭੋਗ ਲਗਾਉਣ ਪਿੱਛੋਂ ਵੰਡੇ ਜਾਂਦੇ ਨੇ ਤੇ ਖਾਦੇ ਜਾਂਦੇ ਨੇ। ਇਸ ਦੇ ਲਈ ਇਸ ਮੇਲੇ ਨੂੰ ਬਾਸਤੀਏ ਦਾ ਮੇਲਾ ਵੀ ਕਿਹਾ ਜਾਂਦਾ ਹੈ। ਜਰਗ ਦੇ ਇਸ ਮੇਲੇ ਦਾ ਇੱਕ ਹੋਰ ਦਿਲਚਸਪ ਪਹਿਲੂ ਵੀ ਹੈ। ਮੇਲੇ ਅਤੇ ਮੰਦਰ ਦੇ ਨੇੜੇ ਕੁਝ ਘੁਮਿਆਰਾਂ ਦੇ ਵੱਲੋਂ ਖੋਤਿਆਂ ਨੂੰ ਸ਼ਿੰਗਾਰ ਕੇ ਲਿਆਇਆ ਜਾਂਦਾ ਹੈ। ਰੰਗ ਬਰੰਗੀਆਂ ਲੀਰਾਂ ਦੀਆਂ ਵੱਟੀਆਂ ਰੱਸੀਆਂ ਦੇ ਵਿੱਚ ਮਣਕੇ, ਕੋਡੀਆਂ ਅਤੇ ਘੋਗੇ ਆਦਿ ਪਰੋ ਕੇ ਪਿੱਠ ਉੱਪਰ ਰੰਗ ਬਰੰਗੀਆਂ ਜੁੱਲੀਆਂ ਦੇ ਝੂਲ ਦਿੱਤੇ ਜਾਂਦੇ ਨੇ ਤੇ ਪੂਜਾ ਲਈ ਆਏ ਸ਼ਰਧਾਲੂਆਂ ਦੇ ਵੱਲੋਂ ਮਾਤਾ ਦੇ ਵਾਹਨ ਯਾਨੀ ਕਿ ਖੋਤੇ ਨੂੰ ਗੁਲਗੁਲੇ, ਪਿੰਨੇ, ਮੋਠ ਬਾਜਰੇ ਆਦਿ ਦਾ ਭੋਗ ਲਗਾਇਆ ਜਾਂਦਾ ਹੈ ਤੇ ਇਸੇ ਤਰ੍ਹਾਂ ਜਰਗ ਦਾ ਇਹ ਮੇਲਾ ਮਨਾਇਆ ਜਾਂਦਾ ਹੈ। ਇਹ ਮੇਲਾ ਪੰਜਾਬ ਦੇ ਮਸ਼ਹੂਰ ਮੇਲਿਆਂ ਦੇ ਵਿੱਚੋਂ ਇੱਕ ਹੈ। ਜਰਗ ਦਾ ਮੇਲਾ ਪੰਜਾਬ ਦੇ ਪ੍ਰਸਿੱਧ ਮੇਲਿਆਂ ਦੇ ਵਿੱਚੋਂ ਇੱਕ ਹੈ ਤੇ ਇਸ ਮੇਲੇ ਦਾ ਜ਼ਿਕਰ ਕਈ ਗੀਤਾਂ ਦੇ ਵਿੱਚ ਵੀ ਵੇਖਣ ਨੂੰ ਮਿਲਦਾ ਹੈ। ਦਰਅਸਲ ਇਹ ਮੇਲਾ ਜੋ ਕਿ ਚੇਤ ਮਹੀਨੇ ਦੇ ਪਹਿਲੇ ਮੰਗਲਵਾਰ ਪਿੰਡ ਜਰਗ ਯਾਨੀ ਕਿ ਮਲੇਰਕੋਟਲਾ ਖੰਨਾ ਸੜਕ ਜ਼ਿਲ੍ਹਾ ਲੁਧਿਆਣਾ ਵਿਖੇ ਲੱਗਦਾ ਹੈ। ਜਰਗ ਦਾ ਮੇਲਾ ਮਾਤਾ ਸ਼ੀਤਲਾ ਰਾਣੀ ਨੂੰ ਪਤਿਆਉਣ ਦੇ ਲਈ ਲਾਇਆ ਜਾਂਦਾ ਹੈ। ਮਾਤਾ ਸ਼ੀਤਲਾ ਦੀ ਪੂਜਾ ਸਮੇਂ ਮੇਲੇ ਤੋਂ ਇੱਕ ਦਿਨ ਪਹਿਲਾਂ ਗੁਲਗੁਲੇ ਪਕਾਏ ਜਾਂਦੇ ਨੇ ਤੇ ਦੂਜੇ ਦਿਨ ਬਾਸੀ ਹੋਣ ਤੇ ਮਾਤਾ ਦੇ ਮੰਦਰ ਤੇ ਚੜਾਉਣ ਉਪਰੰਤ ਮੰਦਰ ਦੇ ਬਾਹਰ ਖੜੇ ਮਾਤਾ ਦੇ ਵਾਹਨ ਖੋਤਿਆਂ ਨੂੰ ਭੋਗ ਲਗਾਉਣ ਪਿੱਛੋਂ ਵੰਡੇ ਜਾਂਦੇ ਨੇ ਤੇ ਖਾਦੇ ਜਾਂਦੇ ਨੇ। ਇਸ ਦੇ ਲਈ ਇਸ ਮੇਲੇ ਨੂੰ ਬਾਸਤੀਏ ਦਾ ਮੇਲਾ ਵੀ ਕਿਹਾ ਜਾਂਦਾ ਹੈ। ਜਰਗ ਦੇ ਇਸ ਮੇਲੇ ਦਾ ਇੱਕ ਹੋਰ ਦਿਲਚਸਪ ਪਹਿਲੂ ਵੀ ਹੈ। ਮੇਲੇ ਅਤੇ ਮੰਦਰ ਦੇ ਨੇੜੇ ਕੁਝ ਘੁਮਿਆਰਾਂ ਦੇ ਵੱਲੋਂ ਖੋਤਿਆਂ ਨੂੰ ਸ਼ਿੰਗਾਰ ਕੇ ਲਿਆਇਆ ਜਾਂਦਾ ਹੈ। ਰੰਗ ਬਰੰਗੀਆਂ ਲੀਰਾਂ ਦੀਆਂ ਵੱਟੀਆਂ ਰੱਸੀਆਂ ਦੇ ਵਿੱਚ ਮਣਕੇ, ਕੋਡੀਆਂ ਅਤੇ ਘੋਗੇ ਆਦਿ ਪਰੋ ਕੇ ਪਿੱਠ ਉੱਪਰ ਰੰਗ ਬਰੰਗੀਆਂ ਜੁੱਲੀਆਂ ਦੇ ਝੂਲ ਦਿੱਤੇ ਜਾਂਦੇ ਨੇ ਤੇ ਪੂਜਾ ਲਈ ਆਏ ਸ਼ਰਧਾਲੂਆਂ ਦੇ ਵੱਲੋਂ ਮਾਤਾ ਦੇ ਵਾਹਨ ਯਾਨੀ ਕਿ ਖੋਤੇ ਨੂੰ ਗੁਲਗੁਲੇ, ਪਿੰਨੇ, ਮੋਠ ਬਾਜਰੇ ਆਦਿ ਦਾ ਭੋਗ ਲਗਾਇਆ ਜਾਂਦਾ ਹੈ ਤੇ ਇਸੇ ਤਰ੍ਹਾਂ ਜਰਗ ਦਾ ਇਹ ਮੇਲਾ ਮਨਾਇਆ ਜਾਂਦਾ ਹੈ। ਇਹ ਮੇਲਾ ਪੰਜਾਬ ਦੇ ਮਸ਼ਹੂਰ ਮੇਲਿਆਂ ਦੇ ਵਿੱਚੋਂ ਇੱਕ ਹੈ।